ਇੱਥੇ ਰੋਕ ਲਿਆ ਵਾ ਹੁਣ।
ਆਪੇ ਤਾਂ ਆਖਣ ਡਈ ਆ ਵੀ ਮੇਰਾ ਹੋਰ ਤਰ੍ਹਾਂ ਮੂੰਹ ਹੋਇਆ ਬੇਸਵਾਦਾ ਜਿਹਾ, ਤੇ ਮੈਂ ਕਿਹਾ ਚੱਲ ਇੱਥੇ ਕਾਂਜੀ ਕੂੰਜੀ ਪੀ ਲਾ, ਗੋਲ ਗੱਪੇ ਖਾ ਲਾ।
ਮੂੰਹ ਤੇ ਮੇਰਾ ਹੋਇਆ ਵਾ, ਪਤਾ ਨਹੀਂ ਬੁਖਾਰ ਵਾ ਜਿੱਦਾਂ, ਏਦਾਂ ਵਾ ਮੂੰਹ ਕੌੜਾ ਕੌੜਾ ਹੀ ਹੋਇਆ, ਕੁਛ ਨਹੀਂ ਚੰਗਾ ਲੱਗਦਾ।
ਚੱਲ ਆ ਜਾ, ਖਾ ਲਾ ਫਿਰ।
ਹਾਏ, ਇੱਥੇ ਕੋਈ ਵੇਖੂਗਾ, ਕੋਈ ਵੇਖੂਗਾ ਤੇ ਨਾ।
ਵੇਖਣ ਵਾਲੇ ਦੁਨੀਆ ਸਾਰੀ ਖਾਣ ਵਾਸਤੇ ਹੀ ਲਾਏ ਆ ਉਹ। ਉਹ ਕਾਹਦੇ ਵਾਸਤੇ ਆ?
ਚੱਲ ਆ ਜਾਓ ਫਿਰ।
ਚੱਲ ਖਾ ਲਾ। ਛੋਟੇ ਓਏ, ਆ ਜਾ, ਆ ਜਾ, ਆ ਜਾ। ਆ ਦਈਂ ਗੋਲ ਗੱਪੇ। ਇਹ ਕਿੱਡੇ ਵਧੀਆ ਬਣਾਈ ਉਹਨਾਂ ਨੇ। ਹੈਂ?
ਇਹਦੇ ਹੱਥ ਨਾਲ ਲਾਓ।
ਇਹ ਹੱਥ ਨਾਲ ਬਣਾਏ ਕਿ ਮਸ਼ੀਨੀ ਆ?
ਮਸ਼ੀਨੀ ਹੁੰਦੇ, ਪਤਾ ਨਹੀਂ ਕੀ ਚੱਲ ਅੱਛਾ। ਹੈਂ? ਕਿਹੜੇ ਵੇਲੇ ਦੇ ਅਸੀਂ ਆਏ ਆ।
ਚੱਲ ਕੋਈ ਨਹੀਂ। ਚਾਟ ਪਾਪੜੀ ਤੇ ਨਹੀਂ ਖਾਣੀ?
ਨਾ।
ਹਾਂ।
ਇਹੋ ਖਾ ਲੈਨੇ ਥੋੜੇ ਜਿਹੇ।
ਹੈਂ?
ਇਹੋ ਥੋੜੇ ਜਿਹੇ ਖਾ ਲੈਨੇ।
ਚੱਲ ਇਹੋ ਖਾ ਲੈ ਫਿਰ। ਆਂਦੇ ਨਾ ਖਾਧਿਆਂ ਕਈ ਵਾਰੀ ਬੰਦਾ ਠੀਕ ਹੋ ਜਾਂਦਾ।
ਬੱਚਿਆਂ ਵਾਸਤੇ ਉਹ ਲੈ ਲਓ, ਨਿਆਣੇ ਆਪਣੇ ਪੋਤਿਆਂ ਲਈ।
ਚੱਲ ਉਹ ਲੈ ਲੈਨੇ ਆ।
ਫੁੱਲਿਆਂ ਦੇ ਪੈਕਟ ਲੈ ਲਓ।
ਉਹ ਵੀ ਲੈ ਲੈਨੇ ਆ। ਆ ਦਈਂ ਗੋਲ ਗੱਪੇ ਦਈਂ।
ਵੇਖ ਹਾਂ ਮਾਈ ਬਾਪੂ ਗੱਲ ਕਿ ਆਪਣੀ ਉਮਰ ਦਾ ਲਿਹਾਜ਼ ਕਰ ਲਓ। ਅਰੇ ਕੱਲ੍ਹ ਅੱਖਾਂ ਦੀ ਦਾੜ੍ਹਾਂ ਦੁਖਦੀਆਂ, ਕਿੱਦਾਂ ਗੋਲਗੱਪੇ ਨੂੰ ਡਏ ਵੱਟ ਚਾੜ੍ਹਨ। ਹੁਣ ਪੈਨਸ਼ਨ ਮਿਲੀ ਹੋਣੀ ਹੈ, ਏਦਾਂ ਖਰਚ ਲੈਣੀ ਹੈ, ਮੁੜ ਕੇ ਨਾ ਦਵਾਈ ਜੋਗੇ ਸਾਡੇ ਕੋਲ ਪੈਸੇ ਹੈ ਨਹੀਂ। ਤੇ ਆਪਣੀ ਉਮਰ ਦਾ ਲਿਹਾਜ਼ ਕਰੋ। ਉਹ ਨਹੀਂ ਯਾਰ, ਮੁੜ ਕੇ ਕਹਿਣਾ ਤੁਹਾਡਾ ਕਰਜ਼ਾ ਲਾਹਿਆ, ਕਰਜ਼ਾ ਸਾਡਾ ਕਾਹਦਾ ਲਾਹਤਾ ਇਹਨਾਂ ਨੇ? ਐਸ਼ ਮੰਗੀ ਨੇ ਆਪਣੀਆਂ ਨਹੀਂ ਮੁੱਕਦੀਆਂ ਇਹਨਾਂ ਦੀਆਂ।
ਬੜੇ ਸਵਾਦ ਆ। ਹਨਾ?
ਵਧੀਆ ਗੋਲਗੱਪੇ। ਬਹੁਤ ਵੱਡਾ ਰੱਖ, ਫੜ ਲਓ, ਵੱਡਾ ਬੜਾ ਵਾ।
ਅਸੀਂ ਆਪਣੀ ਜ਼ਿੰਦਗੀ ਤੇ ਜੀ ਕੇ ਨਹੀਂ ਵੇਖੀ ਵੀ ਕਦੇ ਨਿਆਣੇ ਨਿੱਕੇ ਸੀ, ਕਦੀ ਪੜ੍ਹਾ ਲਓ, ਮੁੜ ਕੇ ਜਵਾਨ ਹੋਏ ਵਿਆਹ ਦਾ ਫਿਕਰ, ਤੇ ਮੁੜ ਕੇ ਹੁਣ ਪੋਤੀਆਂ ਪੋਤੇ ਹੋ ਗਏ ਆ ਤੇ ਉਹਨਾਂ ਨੂੰ ਖੜਾ ਲਓ। ਤੇ ਅਸੀਂ ਏਦਾਂ ਹੀ ਸਾਨੂੰ ਵੇਖ ਲਾ, ਅਸੀਂ ਸਹੀ ਸਹੀ ਕਰਦੇ ਕਰਦੇ ਅਸੀਂ ਬੁਢਾਪੇ ਦੀ ਪੈਨਸ਼ਨ ਤੇ ਵੀ ਆ ਗਏ ਆ।
ਪੈਨਸ਼ਨ ਤੇ ਵੀ ਆ ਗਏ ਆ ਤੇ ਮੁੱਲ ਤਾਂ ਵੀ ਨਹੀਂ ਪਿਆ, ਇੰਨਾ ਕੁ ਧੀਆਂ ਪੁੱਤਾਂ ਦਾ ਕੀਤਾ ਵਾ।
ਤੇ ਬੰਦਾ ਕਰਦਾ ਹੀ ਆ ਧੀਆਂ ਪੁੱਤਾਂ ਵਾਸਤੇ ਹੀ ਕਰਦਾ ਵਾ।
ਤੇ ਪਰ ਹੁਣ ਅਸੀਂ ਨਹੀਂ ਪਰਵਾਹ ਕਰਨੀ।
ਉਸ ਤਰ੍ਹਾਂ ਜੇ ਇੱਕ ਗੱਲ ਹੈਗੀ ਆ, ਜੇ ਹੁਣ ਕੁੰਦੇ ਹੁੰਦੇ, ਸਾਡੇ ਨਾਲ ਬੋਲਦੇ ਹੁੰਦੇ, ਤੇ ਅਸੀਂ ਆਪਣੇ ਪੋਤੇ ਪੋਤੀਆਂ ਵਾਸਤੇ ਨਹੀਂ ਕੁਛ ਖੜਨਾ ਜਾਂ ਉਹਨਾਂ ਕੁੜੀਆਂ ਵਾਸਤੇ ਨਹੀਂ ਕੁਛ ਲੈ ਕੇ ਜਾਣਾ? ਅਸੀਂ ਤੇ ਝੋਲੇ ਭਰ ਭਰ ਖੜਦੇ ਰਹੇ ਆ।
ਆਹੋ, ਤੇ ਕੋਈ ਨਹੀਂ, ਉਹ ਦੋ ਪੈਕਟ ਲੈ ਲੈਣੇ ਦੋਵਾਂ, ਇੱਕ ਉਹਦੇ ਨਿਆਣੇ ਵਾਸਤੇ, ਇੱਕ ਉਹਦੇ ਵਾਸਤੇ, ਉਹ ਫੁੱਲੇ ਲੈ ਲੈਣੇ।
ਨਹੀਂ, ਲੈ ਲੈਣੇ ਆਗੇ, ਪਰ ਇੱਕ ਗੱਲ, ਉਹ ਤੇ ਸਾਨੂੰ ਚੰਗੇ ਲੱਗਦੇ ਆ, ਉਹ ਤੇ ਨਹੀਂ ਮਾੜੇ ਆ।
ਆਹੋ। ਆਹੋ, ਹੁਣ ਅਸੀਂ ਆਪਣੀ ਮਰਜ਼ੀ ਕਰਨੀ, ਜੋ ਜੀ ਕਰੂ ਖਾਵਾਂਗੇ, ਜੋ ਜੀ ਕਰੂ ਵਰਤਾਂਗੇ।
ਹੂੰ ਹੂੰ
ਅਸੀਂ ਐਵੇਂ ਹੌਕੇ ਲੈ ਲੈ ਕੇ ਜ਼ਿੰਦਗੀ ਲੰਘਾ ਲਈ ਆਪਣੀ ਸਾਰੀ ਬੇਕਾਰ ਹੀ।
ਖਾ ਲਾ ਹੁਣ, ਹੋਰ ਤਾਂ ਨਹੀਂ ਖਾਣਾ ਕੁਛ?
ਨਹੀਂ, ਬਸ।
Burger burger.
ਹਾਏ, ਪਲੇਟ ਵੀ ਚੱਟਣ ਲੱਗ ਪਏ ਜੇ। ਮੈਨੂੰ ਤੇ ਸਵਾਦ ਹੀ ਨਹੀਂ ਲੱਗੇ, ਤੁਹਾਨੂੰ ਮੈਂ ਜੀਭ ਤੇ ਸਵਾਦ ਹੀ ਨਹੀਂ ਚੜਿਆ।
ਲੈ, ਇੰਨੇ ਸਵਾਦ ਆ, ਫਰੀ ਦੇ ਆ, ਸਵਾਦ ਹੀ ਆ।
ਖਾ ਤੇ ਲਏ। ਫ੍ਰੀ ਦੇ?
ਤੇ ਹੋਰ, ਉਹਦੇ ਕੋਲ ਤੇ ਮੈਂ ਗਿਆ ਸੀ ਚਾਰ ਸਮੋਸੇ ਲੈਣ, ਉਹ ਕਹਿੰਦਾ ਹੈਗੇ ਆ 10 12 ਸਮੋਸੇ ਕੱਲ ਦੇ ਪਏ ਹੈਂ, ਕੱਲ ਦੇ ਪਏ ਹੈਗੇ ਆ, ਇਹ ਲੈ ਜਾ, ਖਰਾਬ ਹੀ ਹੋਣੇ ਇੱਥੇ, ਚੱਲ ਉੱਥੇ ਹੈ ਆ ਕੋਈ ਚਾਰ ਜਾਣੇ ਤੇ ਕਿਸੇ ਦੇ ਮੂੰਹ 'ਚ ਪੈ ਜਾਣੇ।
ਹਾਂ ਹਾਂ, ਪਾਣੀ ਵੀ ਦਓ ਨਾਲ। ਹਾਂ,
ਮੈਂ ਕਿਹਾ ਚੱਲ, ਆਂਦਾ ਪੈਸੇ ਵੀ ਰਹਿਣ ਦੇ ਭਾਵੇਂ। ਮੈਂ ਤੇ
ਨਖੱਤਿਆ, ਇੱਕ ਕੰਮ ਨੂੰ ਭੇਜਿਆ ਉਹਨੂੰ ਹੀ ਚੰਗੀ ਤਰ੍ਹਾਂ ਕਰ ਲਿਆ ਕਰ। ਬਏ ਸਮੋਸੇ ਖਵਾਲ ਤੇ ਭਾਵੇਂ ਮੈਨੂੰ ਕੁਛ ਹੋ ਜੇ।
ਤੂੰ ਆਪਣੀ ਜ਼ਬਾਨ ਵੇਲਾ ਕੰਟਰੋਲ 'ਚ ਰੱਖ, ਤੈਨੂੰ ਮੈਂ ਦੱਸਿਆ, ਮੇਰੀ ਤੂੰ ਚਾਰ ਬੋਤਲਾਂ ਖਰਾਬ ਕਰਤੀਆਂ ਸ਼ਰਾਬ ਦੀਆਂ।
ਕਿਹੜੀਆਂ ਚਾਰ ਕੀਤੀਆਂ ਮੈਂ?
ਅਗਲੀ ਮੰਨ ਗਈ, ਉਹਨੇ ਮੰਗਵਾ ਦੇਣੀ ਆ ਆਪਣੇ ਘਰ ਦੇ ਕੋਲ।
ਖਰਾਬ ਕੀਤੀਆਂ? ਕਿਹੜੇ ਵੇਲੇ ਚਾਰਾਂ ਬੋਤਲਾਂ ਨੂੰ ਮੰਨੀ ਸੀ?
ਲੈ, ਕਿਉਂ ਨਹੀਂ ਮੰਨੀ?
ਹੈ ਕਦੋਂ?
ਬਾਹਰ ਬੈਠੀ।
ਚੱਲ ਉਹ ਠੀਕ, ਸਮੋਸਿਆਂ ਦੇ ਪੈਸੇ ਤੇ ਨਹੀਂ ਨਾ ਲਏ ਭਾਈ ਨੇ?
ਨਾ।
ਪੈਸੇ ਦੋ ਫਿਰ ਜਿਹੜੇ ਦਿੱਤੇ ਸੀ।
ਹੈ ਨਹੀਂ ਮੇਰੇ ਕੋ।
ਕਿੱਥੇ ਗਏ ਹੋ?
ਮੈਂ ਪਹਿਲਾਂ ਦੇ ਆਇਆ ਠੇਕੇ ਵਾਲੇ ਨੂੰ, ਮੈਂ ਕਿਹਾ ਸ਼ਾਮਾਂ ਨੂੰ ਮੈਂ ਆਉਂਗਾ।
ਤੇਰੀਆਂ ਕਰਤੂਤਾਂ ਹੀ ਮਾੜੀਆਂ, ਕਿਸੇ ਵੇਲੇ ਕੰਮ ਚੰਗਾ ਕਰ ਲਿਆ ਕਰੋ ਕਿ ਨਹੀਂ?
ਆ ਚੰਗਾ ਹੀ ਆ, ਚਾਰ ਪੈਸੇ ਬਚਾਏ ਆ, ਮੈਂ ਕਿਹੜਾ ਨੁਕਸਾਨ ਕੀਤਾ?
ਤੇ ਪੈਸੇ ਬਚਾ ਕੇ ਕਿੱਡੇ ਕੁ ਗਾੜੀ ਮੈਨੂੰ ਫੜਾਇਆ? ਪੂਜ ਤੇ ਪਹਿਲੋਂ ਆਪਣੇ ਪਿਓਾਂ ਨੂੰ ਆਇਆ ਉੱਥੇ ਹੀ
ਤੇ ਉਹ ਵੀ ਤੇ ਤੇਰੇ ਕੋਲੋਂ ਬਾਅਦ ਚ ਮੈਂ ਖੜਨੇ ਹੀ ਖੋ ਕੇ। ਤੇ ਚੰਗਾ ਰੱਬ ਦਾ ਸ਼ੁਕਰ ਕਰ ਖੋਏ ਨਹੀਂ ਆ, ਤੇਰੇ ਬਚ ਗਏ।
ਹੋ ਗਏ ਆ ਤੇ ਬਏ ਸਮੋਸੇ ਖਵਾਲਦੇ ਸਾਨੂੰ ਹੈ।
ਤੈਨੂੰ ਕੀ ਹੋ ਚਲਿਆ ਬੈ ਸਮੋਸਿਆਂ ਨਾਲ?
ਹਾਏ, ਜੇ ਤੇ ਮੈਂ ਮੁੰਡੇ ਨੂੰ ਨਹੀਂ ਖਵਾਲਿਆ, ਮੈਂ ਉਹਨੂੰ ਵੀ ਖਵਾਲਣ ਲੱਗੀ ਸੀ,
ਮੈਨੂੰ ਥੱਥੋਂ ਨੂੰ ਦੇ ਦੇਣੇ, ਦੋ ਚਾਰ ਵੱਧ ਦੇ ਦੇਣੇ।
ਤਾਂ ਕਰਕੇ ਨਹੀਂ ਅਸੀਂ ਬਏ।
ਤੇ ਹੋਰ ਮੈਂ ਕਿਹਾ ਚੱਲ ਨਾਲੇ ਸਰਜੂ ਉਹਦਾ।
ਤੇ ਆਪ ਨਹੀਂ ਖਾਦੇ ਆਪਾਂ ਨਾਲ। ਸ਼ਰਮ ਕਰਿਆ ਕਰ ਥੋੜੀ ਜਿਹੀ, ਅਕਲ ਨੂੰ ਹੱਥ ਮਾਰ ਤੈਨੂੰ। ਬਸ ਪੀਣ ਵਾਲੇ ਨੂੰ ਕਿਹੜਾ ਆਪਣੇ ਟੱਬਰ ਦੇ ਏਦਾਂ ਹੀ ਨਹੀਂ। ਆਪਾਂ ਬਿਮਾਰ ਹੋ ਜਾਂਗੇ, ਸਾਡੇ ਤੇ ਪੈਸੇ ਨਹੀਂ ਲੱਗਣੇ। ਕੀ ਪਤਾ ਤੇਰੇ ਨੇ ਆਲੂ ਕਿੱਦਾਂ ਦੇ ਪਏ ਆ, ਤੈਨੂੰ ਵੇਖ ਕੇ ਕਹਿਤਾ ਕੱਲ ਦੇ।
ਆਲੂ ਤੇ ਫਿਰ 6-6 ਮਹੀਨੇ ਮਿੱਟੀ 'ਚ ਪਏ ਰਹਿੰਦੇ, ਉੱਥੇ ਨਹੀਂ ਖਰਾਬ ਹੁੰਦੇ।
ਤੈਨੂੰ ਤਾਂ ਬਸ ਅੱਗੋਂ ਤੋਂ ਅੱਗੋਂ ਗੱਲਾਂ ਆਉਣੀਆਂ, ਆਲੂ ਨਹੀਂ ਖਰਾਬ ਹੁੰਦਾ, ਉਹ ਨਹੀਂ ਖਰਾਬ ਹੁੰਦਾ। ਤੇਰਾ ਦਿਮਾਗ ਸੈੱਟ ਵਾ?
ਆਹੋ, ਸੈੱਟ ਹੀ ਆ। ਗੱਲਾਂ ਬਹੁਤੀਆਂ ਆਉਂਦੀਆਂ ਤੈਨੂੰ।
ਕਿੰਨਾ ਕੁ ਸੈੱਟ ਵਾ? ਬਸ ਪੀਣ ਆ ਤੇ ਪੀਣ ਜੋਗੇ ਪੈਸੇ ਉੱਥੇ ਦੇ ਆਇਆ ਉਹੀ
ਸਮੋਸੇ ਆ ਸਮੋਸੇ। ਖਾਣ ਵਾਲੀ ਚੀਜ਼ ਦੀ ਕਦਰ ਕਰੀਦੀ ਆ।
ਤੇ ਪੀਣ ਵਾਲੀ ਦੀ ਤੇ ਤੂੰ ਕਰਨ ਡਿਆ, ਫਿਰ ਖਾਣ ਵਾਲੀ ਦੀ ਤੇ ਮੈਂ ਨਹੀਂ ਕਰਦੀ। ਤੇ ਅਕਲ ਕਰਿਆ ਕਰ ਥੋੜੀ ਬਹੁਤੀ। ਮੈਂ ਤੇਰੇ ਚ ਕਹਿੰਦੇ ਬੋਤਲ ਮਾਰਾਂ ਸਿਰ 'ਚ ਤੇ ਸਿਰ ਤੇਰਾ ਪਾਟੇ, ਤੈਨੂੰ ਅਕਲ ਆਵੇ।
ਪਾਣੀ ਕੱਢਾਂ ਮੈਨੂੰ ਸ਼ਰਾਬ ਦੀ ਭਰ ਕੇ ਭਾਵੇਂ ਮਾਰ ਦੇ।
ਹੁਣ ਤੇਰੇ ਨੂੰ ਕੋਈ ਗੱਲ ਹੀ ਨਹੀਂ ਹੋਰ ਆਉਂਦੀ, ਸ਼ਰਾਬ ਸ਼ਰਾਬ ਸ਼ਰਾਬ। ਠੇਕਾ ਖੋਲ ਲਾ ਆਪਣਾ ਹੀ।
ਜਦੋਂ ਬੰਦਾ ਤੰਗ ਹੋਵੇ ਨਾ, ਜਦੋਂ ਬੰਦਾ ਥੱਲੇ ਲੱਗਾ ਹੋਵੇ, ਤੇ ਇਹੋ ਹੀ ਚੀਜ਼ਾਂ ਚੇਤੇ ਆਉਂਦੀਆਂ।
ਆਹੋ, ਤੇ ਬੰਦਾ ਤਾਂ ਹੋ ਵੀ ਸਕਦਾ ਨਾ ਸਹੀ, ਜਿੰਨੇ ਕ ਪੈਸੇ ਹੁੰਦੇ ਉਹਨਾਂ ਕ ਡੱਫੀ ਜਾਣਾ, ਤਾਂ ਆਪਾਂ ਕੀ ਚੜਨਾ ਵਾ? ਦੱਸ ਨਾ ਮੈਨੂੰ, ਤਾਂ ਕੀ ਚੜਨਾ ਆਪਾਂ?
ਕੁਛ ਨਹੀਂ ਹੁੰਦਾ, ਹੋ ਜੂ ਸਹੀ ਆਪੇ।
ਹੁਣ ਕਦੋਂ ਸਹੀ? ਦਿਨੋਂ ਦਿਨ ਤੇਰੀ ਸ਼ਰਾਬ ਦਾ ਵਾਧਾ ਹੀ ਜਾਂਦਾ। ਅੱਗੇ ਥੋੜੀ ਪੀਂਦਾ ਸੀ, ਹੁਣ ਜਿਆਦੀ ਰੱਜਦਾ ਵਾ। ਮੈਂ ਤੇ ਆਖਿਆ ਅੱਜ ਹਟ ਜੂ, ਕੱਲ ਹਟ ਜੂ।
ਆਹ ਫੜ, ਤੇਰਾ ਜਿਹੜਾ ਕੰਮ ਹੈ ਨਾ ਭਾਂਡੇ ਟੀਂਡੇ ਧੋਣ ਵਾਲਾ, ਤੂੰ ਆਪਣਾ ਉਹ ਕੰਮ ਕਰ ਜਾ ਕੇ।
ਤੂੰ ਮੈਨੂੰ ਤਲਾਕ ਦੇ ਤੇ ਮੈਂ ਆਪਣਾ ਮੁੰਡਾ ਲੈ ਕੇ ਜਾਵਾਂ, ਮੈਂ ਨਹੀਂ ਰਹਿਣਾ ਤੇਰੇ।
ਜਾ ਨਿਕਲ ਜਾ।
ਉਰੇ ਆਹ ਦੱਸ, ਮੇਰੇ ਨਾਲ ਇੱਥੇ ਨਿਬੇੜ ਗੱਲ, ਤਲਾਕ ਦੇ ਮੈਨੂੰ।
ਆਹ ਨਬੇੜ, ਕਿੱਡੀ ਤੂੰ ਜੱਜ ਬੈਠੀ ਆ।
ਤੇ ਤੂੰ ਜੱਜ ਵਾ? ਲਿਖ ਕੇ ਦੇ ਮੈਨੂੰ ਤਲਾਕ ਤੇ ਆਪਣਾ ਮੁੰਡਾ ਲੈ ਕੇ ਜਾਵਾਂ ਇੱਥੋਂ ਮੈਂ। ਮੈਂ ਨਹੀਂ ਤੇਰੇ ਵਸਾਇਆ ਜਿਹੜੀ ਲਿਆਉਣੀ ਆ ਇੱਥੇ ਰਹਿੰਦੀ ਆ। ਤੈਨੇ ਖਾ ਲਿਆ ਅੰਤਰੇ ਨੇ ਸਾਨੂੰ ਬਏ ਸਮੋਸੇ ਖਵਾਤੇ। ਪਤਾ ਨਹੀਂ ਹੁਣ ਤੇਰੇ ਢਿੱਡ 'ਚ ਕੀ ਕੁ ਹੋਣਾ ਵਾ। ਖਾ ਵੀ ਮੈਂ ਤਿੰਨ ਗਈ ਆ, ਸਵਾਦ ਤੇ ਕੋਈ ਆਇਆ ਨਹੀਂ, ਐਵੇਂ ਢਿੱਡ ਭਰਨ ਦੀ ਮਾਰੀ ਨੇ ਖਾ ਲਿਆ ਵੀ ਚੱਲ ਰਾਤ ਰੋਟੀ ਸਰ ਜੂਗਾ।
ਚੱਲ ਸੁੱਟ।
ਇੱਕ ਮਿੰਟ।
ਆ ਤੂੰ ਕੀ ਕੁੜੀ ਦਾ ਜੂਆ ਹੀ ਖੇਡਦੀ ਸਾਰੀ ਦਿਹਾੜੀ? ਕੋਈ ਚੱਜ ਦਾ ਕੰਮ ਸਿਖਾ ਲੈ ਇਹਨੂੰ।
ਨਾ,
ਚੱਲ ਛੱਡ ਤੂੰ ਵੀ।
ਤੁਹਾਨੂੰ ਕਿਹੜੇ ਪਾਸੋਂ ਜੂਆ ਲੱਗਣ ਡਿਆ ਵਾ? ਨਿਆਣਿਆਂ ਦੀਆਂ ਛੁੱਟੀਆਂ ਪਈਆਂ ਹੁਣ।
ਤੇ ਛੁੱਟੀਆਂ ਪਈ, ਉਹ ਚੱਜ ਦੀਆਂ ਆਦਤਾਂ ਦੱਸੀ ਦੇ ਨਿਆਣਿਆਂ ਨੂੰ। ਇਹ ਵੀ ਕੋਈ ਕੰਮਾਂ ਚੋਂ ਕੰਮ ਆ?
ਤੁਸੀਂ ਕਿੱਥੋਂ ਆਏ ਇੰਨਾ ਸੜਿਆ ਮੱਥਾ ਲੈ ਕੇ? ਆਪਣੇ ਨਿਆਣਿਆਂ ਨਾਲ ਖੇਡਣ ਲੱਗੀ ਆ। ਤੁਸੀਂ ਤਾਂ ਆਪ ਖੇਡਣਾ ਨਹੀਂ ਹੁੰਦਾ ਕਿਤੇ ਨਿਆਣਿਆਂ ਦੇ ਨਾਲ।
ਮੈਂ ਤੇਰੀ ਉਮਰ ਆ ਖੇਡਣ ਦੀ ਆ।
ਜਦੋਂ ਨਿਆਣਾ ਬਾਹਰ ਨਾ ਘਲਾਉਣਾ ਹੋਵੇ ਨਾ, ਫਿਰ ਆਪ ਹੀ ਖੇਡਣਾ ਪੈਂਦਾ ਵਾ।
ਜਾ ਪੁੱਤ, ਕੋਈ ਕਿਤਾਬ ਕਾਪੀ ਫੜ ਤੇ ਲਿਖਣਾ ਸਿੱਖ ਚੰਗੀ ਤਰ੍ਹਾਂ। ਪੰਜਾਬੀ ਤੇਰੀ ਕਮਜ਼ੋਰ ਬਹੁਤ ਜ਼ਿਆਦੀ ਆ।
ਚੱਲ ਆ ਪਹਿਲਾਂ ਵਾਢੀ ਪੂਰੀ ਕਰ ਲਾ ਫੇਰ।
ਆ ਵਾਢੀ ਪੂਰੀ ਕਰਾ ਲਾ ਪਹਿਲਾਂ ਐਤਕੋਂ।
ਤੁਸੀਂ ਕਿੱਥੋਂ ਆਏ ਪਹਿਲਾਂ ਮੈਨੂੰ ਇਹ ਦੱਸੋ।
ਉਹ ਮੈਂ ਤੇ ਅੱਡੇ ਨੂੰ ਮਾੜਾ ਜਿਹਾ ਗਿਆ ਸੀ, ਉਹਦਾ ਬੀਬੀ ਆਂਦੀ ਕਿ ਮੇਰੀ ਦਾੜ ਪੀੜ ਨਹੀਂ ਹਟਦੀ, ਤੇ ਦੋਵੇਂ ਜੀ ਗੋਲ ਗੱਪੇ ਡੇ ਖਾਣ ਰੈਸਟੋਰੈਂਟ ਦੇ ਲਾਗੇ।
ਹਾਏ ਮੈਂ ਮਰ ਜਾ, ਦਵਾਈਆਂ ਲਿਆਉਣ ਨੂੰ ਇਹਨਾਂ ਕੋਲ ਪੈਸੇ ਨਹੀਂ ਹੁੰਦੇ ਤੇ ਗੋਲ ਗੱਪੇ।
ਹੁਣ ਪੈਨਸ਼ਨ ਮਿਲੀ ਹੋਣੀ ਆ ਅੱਜ, ਮੰਗਲਵਾਰ ਜੂਗਾ।
ਤੇ ਤਾਂ ਕਰਕੇ ਨਵੇਂ ਨਵੇਂ ਪੈਸੇ ਮੁਕਾਉਣੇ ਆ ਤੇ ਉੱਥੇ ਹੀ ਖਰਚਾਉਣੇ ਸਾਰੇ, ਉੱਥੋਂ ਕਢਾ ਲਏ ਤੇ ਉੱਥੇ ਹੀ ਖਰਚ ਲਏ।
ਹੁਣ ਖਾ ਲਏ ਗੋਲ ਗੱਪੇ, ਕੋਈ ਦਵਾਈ ਖਾ ਲੈ, ਮੁੜ ਕੇ ਕਹਿਣਾ ਸਾਡੇ ਕੋਲ ਪੈਸੇ ਮੁੱਕ ਗਏ ਆ। ਕਿ ਚਸਕੇ ਬੰਦਾ ਘੱਟ ਲਾ ਲੈਂਦਾ ਪਹਿਲਾਂ।
ਹੁਣ ਮੈਨੂੰ ਇਹ ਦੱਸੋ ਫਿਰ ਇਹਨਾਂ ਦਾ ਇਲਾਜ ਕੀ ਹੋਵੇ? ਉਹ ਤਰ੍ਹਾਂ ਤੇ ਇਹਨਾਂ ਨੇ ਆਖਣਾ ਸਾਡੇ ਹੱਡ ਪੈਰ ਦੁਖਦੇ, ਫਲਾਣ ਹੁੰਦਾ, ਤੇ ਮੂੰਹ ਨੀ ਦੁਖਦਾ ਗੋਲ ਗੱਪੇ ਖਾਣ ਲੱਗਿਆ।
ਉਹ ਇਲਾਜ ਕਾਹਦਾ ਵਾ ਆਪਣਾ, ਜਿੱਦਾਂ ਮਰਜ਼ੀ ਸਰ ਨਹੀਂ ਦੱਸ ਕੀ ਕਰੀਏ ਹੁਣ, ਨਿਆਣਿਆਂ ਦਾ ਕਰੀਏ ਕਿ ਇਹਨਾਂ ਦਾ ਕਰੀਏ? ਮੈਂ ਤੇ ਆਪ ਨਹੀਂ ਸਮਝ ਆਉਂਦੀ ਕੀ ਕਰਦੇ ਫਿਰਦੇ ਆ।
ਨਾ ਗੋਲ ਗੱਪੇ ਇਹਨਾਂ ਨੂੰ ਪਚ ਜਾਂਦੇ ਹੋਣਗੇ?
ਉਹ ਚੱਲ ਪਚੇ ਨਾ ਪਚੇ ਉਹ ਗੱਲ ਬਾਅਦ ਦੀ ਆ। ਜਿਹੜੀਆਂ ਦਾੜਾਂ ਦੁਖਦੀਆਂ ਉਹਦਾ ਹੀ ਬੰਦਾ ਸੋਚ ਲੈਂਦਾ ਕਿ ਦਾੜਾਂ ਦੁਖਣ ਨੇ, ਕੱਲ ਦਵਾਈ ਖਾਂਦੇ ਫਿਰਦੇ ਹੀ ਅਜੇ।
ਬਾਬਾ ਤੁਹਾਡੀ ਮਾਂ ਵਾ, ਤੁਸੀਂ ਜਾਣੋ ਤੇ ਤੁਹਾਡੀ ਮਾਂ ਜਾਣੇ। ਕੰਮ ਕਰਨ ਲੱਗੇ ਇਹਨਾਂ ਦੀਆਂ ਹੱਡੀਆਂ ਦੁਖਣ ਡੈ ਪੈਂਦੀਆਂ ਤੇ ਖਾਣ ਲੱਗੇ ਚੰਗੇ ਭਲੇ ਹੋ ਜਾਂਦੇ ਆ।
ਐਸੇ ਗੱਲ ਨੂੰ ਗੁੱਸਾ ਚੜਦਾ ਵੀ ਦੱਸ ਤੂੰ ਆਪਣਾ ਰੱਬ ਰੱਬ ਕਰ, ਗੋਲਗੱਪੇ ਖਾਂਦੇ ਫਿਰਦੇ ਆ।
ਜੇ ਗਾਂਹ ਤੋਂ ਕੋਈ ਪੈਸਾ ਦਿੱਤਾ ਨਾ ਅੱਗੋਂ ਪਿੱਛੋਂ, ਆ ਪੈਨਸ਼ਨ ਸਿਰੋਂ ਸਾਰਨ ਨਾ ਸਾਰਨ ਤੇ ਆਪਣਾ ਆਪ ਜਾਣਦੇ ਰਹੋ। ਅੱਗੋਂ ਪਿੱਛੋਂ ਮੈਨੂੰ ਪਤਾ ਤੁਸੀਂ ਚੋਰੀ ਪੈਸੇ ਦੇ ਦਿੰਦੇ ਜਦੋਂ ਮੰਗਦੀ ਆ ਮਾਤਾ।
ਦਿੰਨਾ ਮੈਂ ਗਾੜੀ ਬਿਰਲਾ ਵਾਂ।
ਬਿਰਲਾ ਨਹੀਂ ਆ ਤੁਸੀਂ ਤੇ, ਤਰਸ ਆ ਜਾਂਦਾ ਤੁਹਾਨੂੰ।
ਜਾ ਪੁੱਤ, ਤੂੰ ਹੀ ਆਖੇ ਲੱਗ ਜਾ, ਜਾ ਫੜ ਲੈ ਕਿਤਾਬ ਕੋਈ, ਲਿਖ ਲੈ ਕੁਛ।
ਕੀ ਕਰਦੀ ਫਿਰਦੀ? ਚੀਜ਼ੀ ਲਿਆਂਦੀ ਆਪਣੇ ਪੁੱਤ ਵਾਸਤੇ। ਆਹ ਦੇ ਆ ਚਾਚੀ ਨੂੰ, ਵੀਰ ਵਾਸਤੇ, ਗੁਰਵਰ ਵਾਸਤੇ ਦੇ ਆ ਇੱਕ ਪੈਕਟ।
ਮਾਤਾ, ਕੁੜੀਏ ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਇਹ ਦੱਸ, ਆਹ ਅੰਤਰੇ ਸੜੇ ਜਿਹੇ ਫੁੱਲੇ ਸਰੇ ਆ ਤੈਨੂੰ, ਹੈਂ? 15
ਨਿਆਣੇ ਪਸੰਦ ਕਰਦੇ ਏਦਾਂ ਦੀਆਂ ਚੀਜ਼ਾਂ।
ਨਾ ਕਿਤੇ ਕੋਈ ਫਲ ਫਰੂਟ ਲੈ ਆਉਂਦੀ ਓ, ਕਿਤੇ ਖਾ ਕੇ ਮੇਰੀ ਕੁੜੀ ਦੀਆਂ ਵੀ ਗੱਲ੍ਹਾਂ ਮਸਾਂ ਲਾਲ ਹੋ ਜਾਂਦੀਆਂ। ਆ ਕੇ ਅੰਤਰੇ ਸੜੇ 2 ਰੁਪਈਆਂ ਦੇ ਲੈ ਆਈ ਆ, ਹੁਣ ਤੇ ਸੰਘ 'ਚ ਵੱਜਣ ਨੂੰ।
ਨੀ ਭੈਣਾ, 2 ਰੁਪਈਆਂ ਦੇ ਨੀ ਗੇ, 10 ਦੇ। ਮੈਂ ਤੇ ਅੱਗੇ ਤੇਰੇ ਪਾਪਾ ਜੀ ਨਾਲ, ਡੈਡੀ ਨਾਲ ਗੱਲ ਕਰਨ ਡਈ ਹਾਂ ਵੀ ਇਹਨਾਂ ਨੇ ਪੈਕਟ ਹੁੰਦੇ ਸੀ ਤੇ ਆ ਪੈਕਟ ਹੀ ਮਾਸਾ ਮਾਸਾ ਕਰ ਦਿੱਤੇ ਉਹਨਾਂ ਨੇ ਹੁਣ।
ਚੱਲ ਆ ਤੇ ਠੀਕ ਆ, ਲੈ ਖਾ ਲਾ। ਆ ਤੇ ਠੀਕ ਆ, ਜਿੱਦਾਂ ਤੁਹਾਨੂੰ ਅੱਜ ਪੈਨਸ਼ਨ ਮਿਲੀ ਆ, ਕਿਤੇ ਮਾਤਾ ਸਾਡੇ ਵਾਸਤੇ ਸੂਟ ਹੀ ਬਣਾ ਲਿਆ ਕਰ, ਕਿਤੇ ਰੀਝ ਲਾ ਲਿਆ ਕਰ ਸਾਡੀ ਵੀ।
ਹਾਏ ਹਾਏ, ਪੈਨਸ਼ਨ ਕਿੰਨੀ ਕੁ ਮਿਲ ਗਈ ਆ? 3000 ਰੁਪਈਆ ਤੇ ਪਿਲਸਣ ਸਾਨੂੰ ਮਿਲੀ ਆ, ਤੇ 3000 ਦੇ ਵਿੱਚੋਂ ਤੁਹਾਡੇ ਇੱਕ ਤੇਰੇ ਸੂਟ ਨਾਲ ਸਰ ਜਾਣਾ ਇਕੱਲੇ ਨਾ, ਉਹਦਾ ਨਹੀਂ ਚਾਹੀਦਾ ਆ, ਨਿਆਣਿਆਂ ਦੇ ਨਹੀਂ ਚਾਹੀਦੇ? ਉਹ ਤੇ 3000 ਦੇ ਨਾਲ 3000 ਹੋਰ ਲੱਗਣਾ ਤੇ ਫੇਰ ਵੀ ਨਹੀਂ ਤੁਹਾਡੇ ਪੂਰੇ ਆਉਣੇ, ਤੇ ਰਹਿੰਦੇ ਖੁੰਦੇ ਤੁਹਾਡੇ ਨੱਕ ਤੇ ਨਹੀਂ ਚੜ੍ਹਨੇ, ਜਿੱਡੇ ਤੁਹਾਡੇ ਨੱਕ ਉੱਚੇ ਆ।
ਓਦਾਂ ਮਾਤਾ ਬਹਾਨੇ ਬੜੇ ਲਾਉਣੀ ਆ, ਗੋਲ ਗੱਪੇ ਖਾਣ ਨੂੰ ਤੂੰ ਚੰਗੀ ਭਲੀ ਆ।
ਗੋਲ ਗੱਪੇ? ਬੁੱਢਾ ਤੇ ਆਂਦਾ ਸੀ ਇਹਨੂੰ ਦੱਸਣਾ ਤੇ ਇਹਨੂੰ ਕਿੱਥੋਂ ਪਤਾ ਲੱਗ ਗਿਆ?
ਮਾਤਾ ਹੈ ਨੂੰ ਕਿੱਧਰ ਨੂੰ ਮੂੰਹ ਕਰ ਲਿਆ ਈ ਓ?
ਸਿੰਗੀਆਂ। ਨੀ ਭੈਣਾ, ਮੈਂ ਮੂੰਹ ਇੱਧਰ ਨੂੰ ਕੀ ਕਰਨਾ ਸੀਗਾ? ਦਿਮਾਗ ਤਾਂ ਖਰਾਬ ਕੀਤਾ ਤੁਸੀਂ ਮੇਰਾ। ਫੁੱਲੇ ਲੈਣ ਗਈ ਹਾਂ ਗੋਲ ਗੱਪਿਆਂ ਦੀ ਰੇਹੜੀ ਲਾਗੇ, ਫੁੱਲੇ ਹੀ ਆਹ ਜਿਹੜੇ ਤੁਹਾਡੇ ਸਾਹਮਣੇ ਅੱਖਾਂ ਤੁਹਾਡੀਆਂ ਦਿਖਦੀਆਂ ਨੀ, ਡੇਲੇ ਤੁਹਾਡੇ ਹੈ ਨੀ ਨਾਲ ਜਿਹੜੇ ਫੜਾਏ ਆਣ ਕੇ।
ਹੋਰ ਕਿਸੇ ਨੂੰ ਉੱਲੂ ਬਣਾਈਂ ਮਾਤਾ, ਸਾਨੂੰ ਨਾ ਬਣਾਇਆ ਕਰ। ਹਜੇ ਅਸੀਂ ਚੰਗੀਆਂ ਭਲੀਆਂ, ਸਾਡਾ ਦਿਮਾਗ ਚੱਲਦਾ ਵਾ। ਆ ਤੇਰੇ ਮਗਰ ਬੈਠਾ ਤੇਰਾ ਮੁੰਡਾ, ਸਾਰਾ ਕੁਝ ਉਹਨੇ ਆਪਣੀ ਅੱਖੀਂ ਵੇਖਿਆ, ਜਿਹੜਾ ਐਡਾ ਐਡਾ ਮੋਟਾ ਮੂੰਹ 'ਚ ਗੋਲ ਗੱਪਾ ਪਾਉਣ ਡਈ, ਹੁਣ ਨੀ ਤੇਰੀ ਦਾੜ੍ਹ ਦੁਖਦੀ?
ਨੀ ਭੈਣਾ, ਤੇਰੇ ਕੋਲ ਕਾਲਾ ਇਲਮ ਹੋਣਾ ਮੈਨੂੰ ਲੱਗਦਾ, ਜਿਹੜਾ ਤੈਨੂੰ ਅੰਦਰੇ ਅੰਦਰ ਸਾਰਾ ਪਤਾ ਲੱਗਦਾ। ਮੁੰਡਾ ਤਾਂ ਅਸੀਂ ਕਿਤੇ ਵੇਖਿਆ ਨਹੀਂ ਉੱਥੇ ਖਲੋਤਿਆਂ ਨੇ ਫੁੱਲੇ ਲੈਣ ਲੱਗਿਆਂ ਨੇ।
ਇੰਨੀ ਕੁ ਤੇਰੀ ਨਿਗਾਹ ਕਮਜ਼ੋਰ ਆ, ਤੈਨੂੰ ਨਹੀਂ ਦਿਖਿਆ ਹੋਣਾ, ਸਾਡੀ ਨਿਗਾਹ ਹਜੇ ਤੇਜ਼ ਵਾ। ਅਸੀਂ ਤਾਂ ਤੈਨੂੰ ਖਾਂਦਿਆਂ ਨੂੰ ਇਹਨੇ ਵੇਖਿਆ ਵਾ ਤੇ ਉਹਨੇ ਮੈਨੂੰ ਆਉਂਦਿਆਂ ਦੱਸ ਦਿੱਤਾ ਵੀ ਮਾਤਾ ਤੇ ਉੱਥੇ ਗੋਲ ਗੱਪੇ ਖਾਣ ਡਈ ਆ।
ਭੈਣਾ, ਅਸੀਂ ਨਹੀਂ ਖਾਧੇ ਗੋਲ ਗੱਪੇ, ਅਸੀਂ ਬੁੱਢੇ ਵਾਰੇ ਗੋਲ ਗੱਪੇ ਖਾ ਕੇ ਤੇ ਹੁਣ ਬੁਰੇ ਨਾ ਲੱਗਾਂਗੇ? ਇੰਨਾ ਉੱਥੇ ਰਾਹ ਵਗਦਾ ਤੇ ਕੀ ਗੱਲ, ਗੋਲ ਗੱਪੇ ਖਾਂਦੇ ਅਸੀਂ ਚੰਗੇ ਲੱਗਦੇ ਹਾਂ? ਹੱਦ ਹੋ ਗਈ ਤੇਰੇ ਵਾਲੀ, ਤੂੰ ਓਦਾਂ ਹੀ ਗੱਲ ਕਰ ਜਿਹੜੀ ਕਰਨੀ, ਤੂੰ ਬਕਾਉਣ ਚ ਮੈਨੂੰ ਡਈ ਆ। ਤੂੰ ਸੱਚ ਦੱਸ, ਕਹਿਣਾ ਕੀ ਚਾਹੁੰਦੀ ਆ?
ਹੈਂ, ਤੂੰ ਤੂੰ ਕਰਕੇ ਤੂੰ ਗੱਲ ਕਰਨ ਡਈ ਆ, ਤੈਨੂੰ ਤੇ ਕਦੇ ਬੋਲਣ ਦਾ ਨਹੀਂ ਪਤਾ ਮਾਸਾ ਵੀ। ਦੱਸਦੀ ਆ ਨਾ ਤੇਰੇ ਡੈਡੀ ਨੂੰ ਹੁਣ ਮੈਂ ਜਾ ਕੇ ਵੀ ਆਹ ਕੀ, ਅਸੀਂ ਬਾਹਰੋਂ ਆਏ, ਸਵੇਰ ਦੇ ਗਏ ਖਪੇ ਤਵੇ, ਕਿਤੇ ਤੁਸੀਂ ਸਾਂਝੇ ਘਰ ਤੋਂ ਪੈਸੇ ਲੈ ਲੈ ਕੇ ਦੇ ਦੇ ਕੇ ਸਭ ਕੁਝ ਤੁਹਾਨੂੰ ਫੜਾਤਾ ਅਸੀਂ, ਤੇ ਜੇ ਅਸੀਂ ਲੈਨੇ ਵੱਖਰੇ ਤੇ ਅਸੀਂ ਵਰਤਦੇ ਵੀ ਤੁਹਾਨੂੰ ਕੁਛ ਕਹਿੰਦੇ ਤੇ ਨਹੀਂ ਨਾ। ਕਿਤੇ ਤੁਸੀਂ ਘੁੱਟ ਚਾਹ ਨਹੀਂ ਸਾਨੂੰ ਪੁੱਛੀ, ਕਿਤੇ ਪਾਣੀ ਨਹੀਂ ਕਿਤੇ ਪੁੱਛਿਆ ਮੈਨੂੰ ਆਈ ਨੂੰ। ਤੂੰ ਲੜਨ ਨੂੰ ਤਿਆਰ ਹੋ ਗਈ ਆ। ਉਹੋ ਜਿਹਾ ਆਹ ਮੁਜਰੂ ਲਾਗੇ ਬੈਠਾ ਫੋਨ ਵੇਖੀ ਜਾਂਦਾ, ਇਹਨੂੰ ਨਹੀਂ ਪਤਾ ਮੇਰੀ ਮਾਂ ਕੀ ਗੱਲਾਂ ਕਰਨ ਡਈ ਆ। ਤੇਰਾ ਹੱਕ ਨਹੀਂ ਬਣਦਾ ਰਘਬੀਰ ਤੇਰਾ ਬੁੱਢੀ ਨੂੰ ਡੱਕਣ ਦਾ ਮਾਸਾ ਵੀ।
ਚੁੱਪ ਕਰ ਜਾ ਯਾਰ ਤੂੰ, ਤੈਨੂੰ ਕਿੰਨੀ ਵਾਰੀ ਕਿਹਾ।
ਲੈ।
ਆਪ ਤਾਂ ਤੁਸੀਂ ਫੋਨ ਦੇ ਵਿੱਚ ਵੜ ਗਏ ਆ।
ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ, ਚੁੱਪ ਕਰ ਜਾ ਤੂੰ। ਉਹਦਾ ਤੂੰ ਗੂੰਗਾ ਹੋਇਆ ਵਾ।
ਐਵੇਂ ਲੜਾਈ ਪਾ ਛੱਡਦੇ ਆ ਬਿਨਾਂ ਮਤਲਬ ਤੋਂ।
ਮਾਤਾ ਦੇ ਕੰਮ ਵੇਖ ਲਾ, ਜਦੋਂ ਤੁਸੀਂ ਵੇਖਿਆ ਤੇ ਫੇਰ ਖਾਦੇ ਹੀ ਹੋਣਗੇ ਤੇ ਤਾਂ ਹੀ ਵੇਖਿਆ।
ਮੈਂ ਇੱਕ ਹਿਸਾਬ ਲਾ ਲਿਆ, ਤੇਰੇ ਮੂੰਹ 'ਚ ਜ਼ਬਾਨ ਨਹੀਂ ਗੀ ਰਹਿੰਦੀ, ਰੋਟੀ ਕਿੱਦਾਂ ਪਚਾ ਲੈਨੀ ਆ?
ਜਦੋਂ ਤੁਸੀਂ ਦੱਸਿਆ ਤੇ ਮੈਂ ਮਾਤਾ ਨੂੰ ਪੁੱਛ ਲਿਆ, ਫੇਰ ਕੀ ਹੋ ਗਿਆ ਪੁੱਛ ਲਿਆ ਤੇ? ਮਾਤਾ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਜੇ ਮਾਤਾ ਨਹੀਂ ਪੈਰਾਂ ਤੇ ਪਾਣੀ ਪੀਂਦੀ, ਤੂੰ ਚੁੱਪ ਕਰ ਜਾਂਦੀ। ਮੈਨੂੰ ਤਾਂ ਆਪਣੀ ਮਾਂ ਦਾ ਫਿਕਰ ਸੀ। ਮੈਂ ਤਾਂ ਤੇਰੇ ਨਾਲ ਤਾਂ ਗੱਲ ਕੀਤੀ ਕਿ ਦਾੜ੍ਹਾਂ ਦੁਖਦੀਆਂ, ਗੋਲਗੱਪੇ ਖਾਧਾ, ਫੇਰ ਮੁੜ ਕੇ ਰਾਤ ਨੂੰ ਪੈਣਾ ਇਹਨੇ ਮੰਜੀ ਤੇ, ਫੇਰ ਹਾਏ ਹਾਏ ਕਰਨੀ ਹੈ।
ਨਾ ਉਦੋਂ ਤੇ ਮਾਤਾ ਦੇ ਸਾਹਮਣੇ ਕੋਈ ਨਹੀਂ, ਗੂੰਗੇ ਹੀ ਬਣ ਗਏ। ਥੋੜਾ ਬਹੁਤਾ ਤੇ ਬੰਦਾ ਹਾਮੀ ਭਰ ਦਿੰਦਾ ਨਾ ਲਾਗੋਂ। ਗੱਲਾਂ ਦੱਸ ਕੇ ਤੇ ਮੁੜ ਕੇ ਤੁਸੀਂ ਆਪ ਪਰੇ ਹੋ ਕੇ ਬਹਿ ਜਾਂਦੇ ਆ।
ਮੈਂ ਆਪਣੀ ਨੂੰ ਤੇਰੇ ਸਾਹਮਣੇ ਝੂਠੀ ਕਰਦਾ?
ਤੇ ਮਾਤਾ ਹੈ ਹੀ ਝੂਠੀ ਆ।
ਉਹ ਜਾ ਗਾਣ ਮਾਰ ਕਰ।
ਸੱਚੀ ਕਿੱਧਰੋਂ ਆ? ਜਦੋਂ ਗੋਲਗੱਪੇ ਖਾਦੇ ਤਾਂ ਸਿੱਧਾ ਸਿੱਧਾ ਦੱਸ ਦੇ, ਉਹ ਪਚ ਜਾਣਗੇ।
ਨਹੀਂ, ਆਪਣੀ ਮਾਂ ਨਾਲ ਕਿੱਦਾਂ ਗੱਲਾਂ ਕਰਦੀ? ਉਹਦਾ ਇਹ ਵੀ ਤੇਰੀ ਮਾਂ ਹੀ ਆ। ਮਿੱਠੀ ਬੋਲਿਆ ਕਰਕੇ ਦੇ ਦੇਣਾ ਵੀ। ਛਿੜੀ ਰਹਿੰਦੀ ਭੁੰਡਾਂ ਵਾਂਗੂ 24 ਘੰਟੇ।
ਤੇ ਮੈਂ ਕਿਹੜਾ ਕੋ ਕਹਿੰਨੀ, ਮੈਂ ਕਿਹੜੀਆਂ ਡਾਂਗਾਂ ਚੁੱਕੀਆਂ ਮਾਤਾ ਦੇ ਦੁਆਲੇ?
ਨਹੀਂ, ਤੂੰ ਤੇ ਕੋਈ ਕਹਿੰਦੀ ਨਹੀਂ ਤੇ ਤੂੰ ਤੇ ਹਾਰ ਪਾਉਣੀ ਨਹੀਂ ਆਉਂਦੀਆਂ ਨੇ ਗਾਲਾਂ 'ਚ।
ਪੈਨਸ਼ਨ ਮਗਰੋਂ ਮਿਲਦੀ ਆ, ਖਾ ਪੀ ਉੱਥੋਂ ਪਹਿਲਾਂ ਹੀ ਹੋਣਾ, ਕੀ ਪਤਾ ਹੋਰ ਕੀ ਕੀ ਖਾਂਦੇ ਹੋਣੇ ਆ। ਨਿਰਾ ਪੂਰਾ ਗੋਲਗੱਪੇ ਤੇ ਨਹੀਂ ਬੈਠੇ, ਫਲ ਫਰੂਟ ਵੀ ਲਿਆ ਲਿਆ ਰੱਖਿਆ ਹੋਣਾ ਅੰਦਰ, ਜਿਹੜਾ ਸਾਨੂੰ ਦੱਸਦੇ ਨਹੀਂ ਆ। ਤਾਂ ਇਹ ਤਾਂ ਮਾਤਾ ਐਡੀ ਕਾਇਮ ਆ। ਮੈਂ ਕਿਹਾ ਬੁੱਗੜ ਕਿੱਡਾ ਹੋਇਆ ਮਾਤਾ ਤੁਹਾਡੀ ਦਾ।
ਬਖਸ਼ ਦੇ, ਪਚ ਲੈਂਦੀ ਉਹਨੂੰ ਹੁਣ, ਜੇ ਕਿਤੇ ਚਾਰ ਖਾ ਲਏ ਆ ਤੇ।
ਜਿੱਦਣ ਦੀ ਅੱਡ ਹੋਈ ਆ ਨਾ, ਮਾਰ ਚਣੇ, ਮਾਰ ਮੱਕੀ ਦੇ ਦਾਣੇ, ਕਈ ਕੋ ਲਿਆ ਲਿਆ ਅੰਦਰੇ ਅੰਦਰ ਖਾਂਦੇ ਦੋਵੇਂ ਜੀ।
ਤੂੰ ਹੀ ਖਾ ਲਿਆ ਕਰ, ਤੇਰਾ ਢਿੱਡ ਦੁਖਦਾ ਖਾਂਦੀ ਦਾ।
ਅਸੀਂ ਕਿੱਥੋਂ ਖਾ ਲੈਣੇ ਆ? ਸਾਨੂੰ ਤੇ ਨਿਆਣਿਆਂ ਦੀ ਜ਼ਿੰਮੇਵਾਰੀਆਂ, ਉਹਨਾਂ ਨੂੰ ਕਿਹੜੀ ਕੋਈ ਜ਼ਿੰਮੇਵਾਰੀ ਆ?
ਤੇਰੇ ਨਾਲ ਨਹੀਂ ਵਾਰੇ ਆ ਸਕਦਾ ਕੋਈ।
ਨਹੀਂ, ਮੇਰੇ ਨਾਲ ਕੋਈ ਆ ਵੀ ਨਹੀਂ ਸਕਦਾ ਵਾਰੇ। ਤੁਸੀਂ ਕਾਹਤੋਂ ਮੈਂ ਤਾਂ ਫਿਰ ਮੇਰੇ ਨਾਲ ਮੇਰਾ ਮੱਥਾ ਲਾਇਆ ਵਾ?
ਉਹ ਜਾ ਚਾਹ ਪਿਆ, ਤੂੰ ਤੇ ਸਿਰ ਦੁਖਣੇ ਲਾਤਾ ਮੇਰਾ।
ਆਹੋ, ਹੁਣ ਚਾਹ ਪਿਆਲ। ਮਾਤਾ ਜੀ ਨਹੀਂ ਕੋਈ ਕਸੂਰ ਕੱਢਣਾ ਤੇ ਮੇਰੇ ਚ ਕੱਢਣਾ ਵਾ। ਖਾ ਪੀ ਕੇ ਪੈਨਸ਼ਨ ਮੁਕਾ ਕੇ ਮੁੜ ਕੇ ਸਾਡੇ ਦੁਆਲੇ ਹੋ ਜਾਂਦੇ ਆ, ਜੋਖਾਂ ਵਾਂਗੂ ਚੰਬੜ ਜਾਂਦੇ ਸਾਨੂੰ।
ਪਤਾ ਨਹੀਂ ਲੈ ਵੀ ਇਹ ਜਨਾਨੀ ਨੇ ਕੀ ਖਾਧਾ ਵਾ, ਕਿਤੇ ਇਹ ਵਾਰੇ ਨਹੀਂ ਆਉਣ ਦਿੰਦੀ ਕਿਸੇ ਨੂੰ।
ਬਸ ਤੂੰ ਹੀ ਚੱਲਿਆ ਵਾ, ਅਜੇ ਤੱਕ ਦੁੱਧ ਲੈ ਕੇ ਨਹੀਂ ਆਈ।
ਨੀ ਸੁਮਨ।
ਸੁਮਨ, ਕੀ ਕਰਨ ਡੈ ਪਈ ਆ? ਦੁੱਧ ਲੈ ਕੇ ਆ, ਸੌਂ ਚੱਲਿਆ ਵਾ। ਕੀ ਇਹਦਾ ਨਾਂ ਰਾਜਾ, ਮੈਨੂੰ ਮੂੰਹ ਭੁੱਲ ਜਾਂਦਾ ਵਾ।
ਤੇ ਦੁੱਧ ਤੇ ਫਰਿੱਜ 'ਚ ਰੱਖਿਆ, ਇੰਨਾ ਠੰਡਾ, ਹੁਣ ਗਰਮ ਕਰਕੇ ਲਿਆਉਣਾ ਸੀ।
ਚੱਲ ਕੋਈ ਨਹੀਂ, ਲੈ ਆਈ ਆ।
ਸੌਂ ਵੀ ਗਿਆ ਲੱਗਦਾ।
ਪਿਆਲ ਲਾ ਕੁੜੀਏ।
ਥੋੜਾ ਥੋੜਾ ਪਾ ਲਓ।
ਹਾਂ, ਸੁੱਤਾ ਪੀ ਲੈਂਦਾ ਹੁੰਦਾ ਵਾ ਨਿਆਣਾ, ਕੋਈ ਨਹੀਂ।
ਇਹ ਕੰਡਿਆ ਆ ਜਵਾਨ।
ਆ ਜਾਓ।
ਇਹ ਤੋਂ ਲੱਗਾ ਵਾ ਤਾਤਰੀ ਤਾਰ।
ਬਹਿ ਜਾਓ।
ਇਹ ਕਰਦਾ ਨਿੱਕਾ ਜਿਹਾ ਹੋ, ਬੱਲੇ ਬੱਲੇ, ਪੀ ਲੋ ਪੀ ਲੋ ਦੁੱਧੂ।
ਦੁੱਧ ਨਾ।
ਹੈਂ? ਚੱਲ ਪਿਆ ਲਾ ਦੁੱਧ, ਪਿਆ ਲਾ, ਫਿਰ ਚੁੱਕ ਲੈਂਦੇ, ਕੋਈ ਨਹੀਂ। ਹੋਰ ਠੀਕ ਠਾਕ?
ਹਾਂ, ਠੀਕ ਤੇ ਠਾਕ ਵਾ।
ਅੱਛਾ।
ਕਿੱਥੇ ਗਏ ਸੀ?
ਅੱਜ ਗਏ ਸੀ ਘੁੰਮਣ ਫਿਰਨ ਅਸੀਂ।
ਕਿੱਥੇ?
ਬਾਜ਼ਾਰੇ ਗਏ ਸੀ ਅੱਜ।
ਅੱਛਾ।
ਹਾਂ।
ਕੀ ਲਿਆਂਦਾ ਈ?
ਲਿਆਂਦਾ, ਲਿਆਉਣਾ ਕੀ?
ਹਾਂ।
ਉਹਦਾ ਤੁਰ ਫਿਰ ਕੇ ਆ ਗਏ ਗੇ।
ਲੈ।
ਹੈਂ?
ਤੁਸੀਂ ਬੜੇ ਕਿਤੇ ਉਹ ਦੋ ਦੰਦ ਤੇ ਮੰਦੇ ਸੀ।
ਉਹ ਨਹੀਂ, ਪੈਨਸ਼ਨ ਲੈਣ ਗਏ ਸੀ ਆਪਣੀ।
ਲੈ, ਅੱਜ ਤੇ ਖਾ ਪੀ ਕੇ ਆਏ ਹੋਣੇ ਆ।
ਅੱਛਾ।
ਖਾਣਾ ਪੀਣਾ ਕੀ ਸੀ?
ਹਾਂ।
ਚਾਚੀ ਤੁਹਾਡੀ ਆਂਦੀ ਸੀ ਮੇਰੇ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ, ਮੂੰਹ ਨਾ ਬੇਸਵਾਦਾ ਜਿਹਾ ਵਾ।
ਅੱਛਾ।
ਤੇ ਗੋਲ ਗੱਪੇ ਫਿਰ ਲਾਗੇ ਮੈਂ ਰੇਹੜੀ ਲਾਗੇ ਡੱਕ ਤੇ ਗੋਲ ਗੱਪੇ ਖਵਾ ਲਏ ਈ।
ਲੈ, ਦੋ ਦੱਪੇ ਖਾਧੇ ਅੱਜ।
ਆਹੋ।
ਤੇ ਚਾਚਾ, ਸੂਟ ਸਾਟ ਵੀ ਲੈ ਕੇ ਦਿੱਤਾ?
ਤੇ ਸੂਟ ਦਾ ਤੂੰ ਨੇ ਨਾਂ ਨਹੀਂ ਲਿਆ, ਨਾ ਮੈਂ ਲੈ ਕੇ ਹੀ ਦਿੱਤਾ ਵਾ। ਜੇ ਕਹਿੰਦੀ ਤੇ ਚਲੋ ਮੈਂ ਲੈ ਹੀ ਲੈਣਾ ਸੀ। ਤੇ ਗੋਲ ਗੱਪੇ ਖਾਧੇ ਆ, ਹੋਰ ਤੇ ਕੁਛ ਨਹੀਂ ਖਾਧਾ।
ਤਿੰਨੇ ਤੇ ਤਵਾ ਦੀ।
ਬੜੇ ਸਵਾਦ ਆ, ਅੱਜ ਮੈਂ ਵੀ ਖਾਧੇ ਬੜੇ ਚਿਰ ਬਾਅਦ, ਬੜੇ ਸਵਾਦ ਲੱਗੇ ਸਗੋਂ।
ਅੱਛਾ।
ਆਹੋ। ਤੇ ਖਾ ਹੈਂ?
ਸਾਡਾ ਵੀ ਦਿਲ ਕਰਦਾ ਪਿਆ। ਦੋ ਦੱਪੇ ਖਾਣ ਨੂੰ ਦਿਲ ਕਰਦਾ।
ਕੋਈ ਨਹੀਂ।
ਤੇ ਤੁਹਾਨੂੰ ਵੀ ਲਿਆ ਦਿੰਦਾ ਵਾਂ।
ਨਹੀਂ।
ਜਾਂ ਫਿਰ ਮੈਂ ਫੇਰ ਚੱਲ ਜਾਣਾ ਲੈਣ।
ਨਹੀਂ, ਦੋਨੋਂ ਨੂੰ ਤਾਂ ਲਾਂਦੇ ਨਾ।
ਅੱਛਾ।
ਫਿਰ ਉਹ ਲੈ ਆਊਗਾ।
ਕਦੀ ਕਦੀ ਭਾਈ ਵੀ ਆ ਜਾਂਦਾ, ਨਹੀਂ ਤੇ ਇੱਥੇ ਆ ਜਾਊਗਾ ਅੱਜ ਤੇ।
ਤਾਂ ਲਾਊ ਤਾਂ ਫੇਰ ਖਾਵਾਂਗੇ।
ਕੋਈ ਨਹੀਂ, ਮੈਨੂੰ ਆਵਾਜ਼ ਮਾਰ ਲੈ, ਮੈਂ ਇੱਥੇ ਦੇ ਦੂੰਗਾ ਪੈਸੇ ਭਾਈ ਨੂੰ, ਜੇ ਨਹੀਂ ਤੇ ਮੇਰੇ ਨਾਲ ਚੱਲ ਜਾਓ, ਉੱਥੇ ਖਵਾ ਲੈਣਾ।
ਨਹੀਂ ਤਾਂ ਪੈਸੇ ਬੜੇ ਆ ਹੁਣ ਸਾਡੇ ਤੋਂ।
ਅੱਛਾ।
ਮੈਂ ਲੈ ਕੇ ਆਈ ਆਇਆ ਤਾਂ ਮੇਰੇ ਪਰਸ ਤੋਂ ਬੜੇ ਪੈਸੇ, ਤਾਂ ਹੀ ਮੈਂ ਤੁਹਾਡੇ ਤੁਹਾਨੂੰ ਪਰਸ ਲੈ ਕੇ ਗਈ ਆ।
ਹਾਂ, ਅੱਛਾ, ਤੇ ਚੱਲ ਚੰਗਾ, ਸਾਡੇ ਕੋਲ ਵੀ ਬੜੇ ਹੁਣ ਅੱਜ, ਸਾਡੇ ਕੋਲ ਬੜੇ, ਅੱਜ ਅਸੀਂ ਵੀ ਲੈਣ ਦੀ ਪੈਨਸ਼ਨ।
ਠੀਕ ਆ।
ਆਹੋ।
ਹੁਣ ਨਹੀਂ ਮੈਂ ਪੈਸੇ ਮੰਗਦੀ ਹੁੰਦੀ ਕਿਸੇ ਤੋਂ ਵੀ।
ਅੱਗੇ ਤੇ ਤੂੰ ਮੰਗ ਕੇ ਲੈਂਦੀ ਹੁੰਦੀ ਸੀ।
ਹੁਣ ਮੇਰਾ ਪੌਣਾ ਘੱਲ ਦਿੰਦਾ ਨਾ, ਫੇਰ ਪੈਸੇ ਦੀ ਤੁਹਾਨੂੰ ਮੰਗਣੇ।
ਚੱਲ ਚੰਗਾ, ਘਲਾਉਂਦਾ ਤੇ ਪੁੱਤ ਵਧੀਆ ਵਾ ਕੇ। ਤੇ ਉਹ ਚਲ ਗਈ ਆ ਚਾਚੀ ਤੇਰੀ ਘਰ ਨੂੰ, ਤੇ ਮੈਂ ਮੋਟਰਸਾਈਕਲ ਲਾ ਕੇ ਇਹਨੂੰ ਆ ਗਿਆ, ਮੈਂ ਕਿਹਾ ਮੈਂ ਨਿੱਕੇ ਜਿਹੇ ਜਵਾਨ ਨੂੰ ਵੇਖ ਕੇ ਆਵਾਂ।
ਅੱਛਾ, ਤਾਂ ਠੀਕ ਵਾ। ਮੈਂ ਦਤਾਰ ਮਰਾ ਲਾਂ ਫੇਰ ਤੈਨੂੰ
ਆ ਡਕਾਰ ਮਰਾ, ਡਕਾਰ ਇਹਦਾ।
ਮੇਰੀ ਤੱਤ ਨੇ ਵਧੀਆ ਤਲ ਦਸਾਈ ਆ ਮੈਨੂੰ।
ਅੱਛਾ।
ਇਹਨੂੰ ਦਤਾਰ ਮਰਾਉਣਾ, ਫੇਰ ਨਾ ਬਤਾ ਉਲਟੀ ਨਹੀਂ ਕਰਦਾ।
ਆਹੋ ਆਹੋ, ਏਦਾਂ ਹੀ ਆ ਪੁੱਤ, ਏਦਾਂ ਹੀ ਆ।
ਅਕਲ ਵਾਲੀ।
ਸਿਆਣੀਆਂ ਜਨਾਨੀਆਂ ਏਦਾਂ ਕਰਦੀਆਂ ਹੁੰਦੀਆਂ ਆ ਕੇ।
ਸੱਸ ਇਹਦੀ ਬੜੀ ਅਕਲ
ਇਹ ਆ ਵੀ ਬੱਚੇ ਨੂੰ ਦੁੱਧ ਪਿਆ ਕੇ ਉਸੇ ਨਾਲ ਲਾਓ, ਮੋਢੇ ਲਾ ਲਓ ਤੇ ਡਕਾਰ ਵੱਜ ਜਾਂਦਾ ਤੇ ਨਿਆਣਾ ਫਿਰ ਇਹ ਦੁੱਧ ਪਚ ਜਾਂਦਾ ਨਿਆਣੇ ਦਾ।
ਲੈ ਤਾਂ।
ਆ ਜਾਓ, ਆ ਜਾਓ, ਆਹ, ਬੱਲੇ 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 ਬੱਲੇ। ਉਹ ਦਾਦੀ ਦਾਦੀ ਓਏ, ਮੂਤੀ ਨਾ ਕਰਦੀਂ ਓਏ, ਛਿੱਛੂ ਨਾ ਕਰਦੀਂ ਓਏ।
ਆਈ ਇਹਨੂੰ ਟੈਪੀ ਲਾਏ ਆ।
ਹੈਂ?
ਟੈਪੀ ਲਾਇਆ ਵਾ ਇਹਨੂੰ।
ਲਾਇਆ ਵਾ?
ਹੋਰ ਦੀ।
ਆਹ ਲੱਗਾ ਹੋਵੇ।
ਲੱਦਾ ਵਾ ਤੇ
ਓ ਬੱਲੇ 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 ਬੱਲੇ।
ਪਹਿਲੇ ਜ਼ਮਾਨੇ ਗਏ ਹੁਣ। ਹੁਣ ਬੜੇ ਆ ਕੁੜੀਆਂ ਸਾਂਭ ਕੇ ਬੱਚੇ ਨੂੰ ਰੱਖਦੀਆਂ ਵਾ।
ਭਰਜਾਈ, ਇਹ ਕਿੱਥੇ ਗਿਆ ਵਾ?
ਮੈਨੂੰ ਤੇ ਇਹਦੇ ਵਰਗਾ ਹੀ ਲੱਗਣ ਡਿਆ ਵਾ।
ਗਿਆ ਵਾ।
ਹੈਂ?
ਇਹਦੇ ਵਰਗਾ ਹੀ ਲੱਗਣ ਡਿਆ, ਮਨਪ੍ਰੀਤ ਵਰਗਾ।
ਆਹ ਗੋਲ ਮਟੋਲ ਜਿਹਾ ਮੈਨੂੰ ਵੀ ਇਹਦੇ ਵਰਗਾ ਹੀ ਲੱਗਦਾ।
ਗੋਲ ਮੋਲ
ਬਸ ਮੈਨੂੰ ਨਾ ਇੱਥੋਂ ਫਿਕਰ ਰਹਿੰਦੀ ਆ।
ਇੱਥੋਂ ਨੱਕ ਵੀ ਇਹਦਾ ਆਵੇ, ਇੱਥੋਂ ਤਿਰਤੇ ਗਿਆ।
ਮੈਨੂੰ ਹੁੰਦਾ ਵਾ ਕਿਤੇ ਨਾ ਇਹ ਬੋਲੇ ਨਾ ਮੇਰੇ ਵਾਂਗੂ।
ਹੈਂ?
ਮੈਨੂੰ ਇੱਥੋਂ ਹੀ ਫਿਕਰ ਵਾ।
ਨਹੀਂ, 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 ਉਹਨੇ ਚੰਗਾ ਹੀ ਬੋਲਣਾ, ਕੋਈ ਨਹੀਂ।
ਬੋਲਦਾ, ਤੂੰ ਏਦਾਂ ਨਾ ਸੋਚਿਆ ਕਰ।
ਹਾਂ।
ਇਹ ਮੰਨੇ ਵਾਂਗੂ ਬੋਲੂਗਾ। ਉਹ ਨਹੀਂ ਮੰਨਾ ਕਿੱਡਾ ਤਿੱਖਾ ਵਾ।
ਆਹੋ।
ਵੇਖ ਕਿੱਥੇ ਦਾ ਕਿੱਥੇ ਪਹੁੰਚ ਗਿਆ ਮੰਨਾ।
ਏਦਾਂ ਹੀ ਆ, ਵਧੀਆ। ਤੇ ਪ੍ਰਾਹੁਣਾ ਕੀ ਆਇਆ ਫੋਨ ਫਾਨ, ਠੀਕ ਵਾ ਕੰਮਕਾਰ?
ਲੋਹ ਦਾ ਦੰਦਾ।
ਅੱਛਾ, ਅੱਛਾ।
ਹਾਂ, ਬੜਾ ਵਧੀਆ ਕੰਮ ਵਾ।
ਚੱਲ ਚੰਗਾ ਪੁੱਤ, ਵਧੀਆ ਹੋ ਗਿਆ, ਵਧੀਆ ਹੋ ਗਿਆ। ਓਏ, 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 ਬੱਲੇ, ਬੱਲੇ, ਬੱਲੇ। ਵੇਖ ਕਿੱਦਾਂ ਅੱਖਾਂ ਘਾੜਦਾ।
ਹਾਂ।
ਚੱਲ ਪੁੱਤ, ਇਹ ਹਵਾ ਵਗਣ ਡਈ ਆ।
ਹਾਂ।
ਤੇ ਤੂੰ ਫੜ ਇਹਨੂੰ, ਇਹਨੂੰ ਵਲੇਟ ਲਾ, ਇਹਨੂੰ ਅੰਦਰ ਪਾ ਲਾ ਨਹੀਂ ਤੇ।
ਵਲੇਟ ਲਾ।
ਨਹੀਂ, ਇੱਥੇ ਤੋਲ ਵਿੱਚ ਲਾ ਲੈਣਾ।
ਅੱਛਾ, ਅੱਛਾ।
ਸੌਂ ਹੀ ਜਾਣਾ ਹੁਣ ਇਹਨੇ।
ਠੀਕ ਆ।
ਚੱਲ ਮੂੰਹ ਢੱਕ ਦੇ।
ਸੋਨੂ ਕਿੱਥੇ ਗਿਆ ਸੋਨੂ?
ਉਹ ਤੇ ਇੱਧਰ ਨੂੰ ਜਾਂਦਿਆ ਸੀ ਤੇ ਇੱਧਰ ਨੂੰ ਗਿਆ ਸੀ।
ਪਤਾ ਨਹੀਂ, ਮੈਂ ਤੇ ਵੇਖੀ ਨਹੀਂ ਜਾਂਦੀ।
ਇੱਧਰ ਕਿਤੇ ਪੈਲੀ ਪੂਲੀ ਵੱਲ ਹੀ ਗਿਆ ਹੋਣਾ।
ਅੱਛਾ। ਚੱਲ ਮੈਂ ਵੇਖਾਂ ਭਲਾ ਉਹਨੂੰ, ਉਧਰ ਵੇਖ ਲੈਨਾ ਫਿਰ।
ਚੱਲ ਦੇਖ ਲਓ।
ਚੰਗਾ ਫਿਰ। ਮਿਲਦੇ ਆ ਮੁੜ ਕੇ। ਅਜੇ ਰਹਿਣਾ ਹੀ ਆ ਨਾ ਤੁਸੀਂ?
ਹਾਂ।
ਮੈਂ ਕਿਹਾ ਚੱਲ ਜਾਣਾ ਤਾਂ ਮੈਨੂੰ ਦੱਸ ਦੀਂ, ਮੈਂ ਪੈਸੇ ਪੂਸਾ ਦੇਣਾ ਨਹੀਂ ਤੇ।
ਨਹੀਂ।
ਹਾਂ?
ਰਹਿਣਾ ਅਜੇ।
ਰਹਿਣਾ ਵਾ?
ਕੱਲ ਪਰਸੋਂ ਨੂੰ ਜਾਣਾ।
ਚੱਲ ਜਦੋਂ ਜਾਏਂਗੀ ਫਿਰ ਮੈਨੂੰ ਦੱਸ ਦੀਂ।
ਹਾਂ, ਠੀਕ ਆ।
ਆਹੋ, ਮੈਂ ਪੈਸੇ ਦੇਣੇ ਨਿੱਕੇ ਜਿਹੇ ਨੂੰ।
ਕੋਈ ਨਹੀਂ, ਪੈਸਿਆਂ ਦੀ ਕਿਹੜੀ ਗੱਲ ਆ।
ਨਹੀਂ, ਨਹੀਂ, ਫਿਰ ਵੀ ਚੱਲ, ਦੋਹਤਾ ਵਾ ਸਾਡਾ।
ਚਲੋ।
ਤਾਏ ਦਾ ਪੈਸੇ ਕੱਢਣ ਨੂੰ ਜੀ ਨਹੀਂ ਕਰਨ ਡਿਆ। ਜੇ ਦੇਣੇ ਹੁੰਦੇ ਤਾਂ ਦੇ ਹੀ ਜਾਂਦਾ।
ਚੱਲ ਤੋਈ ਦਾ ਨਹੀਂ, ਹੁਣ ਨਹੀਂ ਉਹਨੂੰ ਪੁੱਛ ਦੀ ਪੈਦਾ ਦਵੇ ਤੋਈ ਨਾ ਦਵੇ, ਬਸ।
ਚੱਲ ਕੋਈ ਗੱਲ ਨਹੀਂ, ਮਹਾਰਾਜ ਘਰੇ ਹੀ ਦਵੇ।
ਹਾਂ, ਇਹਨੂੰ ਤੰਦਰੁਸਤੀ ਦਵੇ ਤੇ ਬਸ ਧੀਆਂ ਤਰੇ।
ਆ ਕੀ ਗੱਲ ਆ, ਚੁੱਪ ਹੀ ਕਰ ਗਿਆ, ਬੋਲਦਾ ਨਹੀਂ?
ਚੁੱਪ ਸੋਨੂ ਕੀ ਕਰਨਾ ਵਾ? ਇਹੋ ਮੈਂ ਵੇਖਣ ਡਿਆ ਵਾਂ ਵੀ ਆ ਵਾਕਿਆ ਸਾਡੇ ਕੁੱਤਿਆਂ ਨੇ ਹੀ ਖਰਾਬ ਕਰਤਾ ਵਾ ਸਭ ਕੁਛ। ਨਿਆਣੇ ਸਾਨੂੰ ਬਜ਼ੁਰਗਾਂ ਨੂੰ ਰੋਟੀ ਦੇ ਕੇ ਰਾਜੀ ਨਹੀਂ। ਤੇ ਆ ਕੁੱਤੇ ਵੇਖ ਪਾਲਣ ਨੂੰ ਹੈਗੇ, ਵੇਖ ਕਿੱਡੇ ਕਿੱਡੇ ਕੁੱਤੇ ਕਰ ਦਿੱਤੇ ਇਹਨਾਂ ਰੋਟੀਆਂ ਪਾ ਪਾ, ਦੁੱਧ ਪਾ ਪਾ ਕੇ, ਤੇ ਉਹਨਾਂ ਨੇ ਵੇਖ ਲਾਗੇ ਉਜਾੜਾ ਹੀ ਕਰਨ ਡਏ ਆ।
ਉਜਾੜਾ ਹੀ ਕਿ ਮੈਂ ਇੰਨੀ ਮਿਹਨਤ ਕੀਤੀ ਸੀ, ਉਹ ਭਿੰਡੀਆਂ ਬੀਜੀਆਂ ਸੀ, ਯਾਰ ਕੀ ਕਰਤਾ। ਹੁਣ ਮੈਂ ਤਾਂ ਹੀ ਛਾਪੇ ਰੱਖੇ ਆ।
ਉਹੀ ਆ ਨਾ, ਮੈਂ ਨਾ ਚੱਲ ਠੀਕ ਵਾ, ਚੱਲ ਤੂੰ ਆਇਆ ਵਾ ਤੇ ਲਾਤੀਆਂ ਇੱਥੇ ਭਿੰਡੀਆਂ, ਅੱਗੇ ਕਿੱਥੇ ਉੱਥੇ ਭਿੰਡੀਆਂ ਕਰਦੇ ਸੀ, ਉਹ ਲਾਉਂਦੇ ਸੀ ਨਿਆਣੇ, ਮਾੜੀ ਮੋਟੀ ਉਹ ਭਰਜਾਈ ਸਾਡੀ ਲਾ ਦਿੰਦੀ ਤੇ ਹੋ ਜਾਂਦੀਆਂ ਸੀ। ਤੇ ਇਸੇ ਕਰਕੇ ਮੈਂ ਵੀ ਹੁਣ ਆਪਣੀ ਪੈਲੀ ਜਿਹੜੀ ਆ, ਮੈਂ ਵੀ ਇਹਨਾਂ ਵੰਡ ਵੁੰਡ ਦਿੱਤੀ ਨਿਆਣਿਆਂ ਨੂੰ, ਤੇ ਕੋਈ ਫਾਇਦਾ ਨਹੀਂਗਾ ਫਸਲ ਫੁਸਲ ਦਾ। ਵੇਖ ਕੀ ਬਣਾਇਆ, ਇੱਧਰ ਵੇਖ ਕੀ ਬਣਿਆ, ਵੇਖ ਕੁੱਤਿਆਂ ਨੇ ਕੀ ਬਣਾ ਦਿੱਤਾ। ਤੇ ਕੀ ਫਾਇਦਾ ਵਾ, ਇਹ ਮੀਂਹ ਹਨੇਰੀ ਆ ਜੇ ਤੇ ਕੁੜੀ ਆਵੇ, ਪਤਾ ਨਹੀਂ ਵੀ ਕਰਮਾਂ ਸੇਤੀ ਆਂਦੇ, ਖੇਤੀ ਕਰਮਾਂ ਸੇਤੀ, ਇਹ ਕਰਮਾਂ ਸੇਤੀ ਆ। ਹੋ ਗਈ, ਹੋ ਗਈ, ਨਹੀਂ ਤੇ ਨਹੀਂ। ਤੇ ਜਿੰਨਾ ਖਰਚਾ ਵਾ ਉਹ ਮੁੜ ਕੇ ਦੂਣਾ ਲੱਗ ਜਾਂਦਾ ਉੱਤੇ।
ਆਹ, ਇਹ ਤੇ ਗੱਲ
ਬਚਦਾ ਹੀ ਕੱਖ ਨਹੀਂ ਪੈਲੀ ਚੋਂ, ਕੀ ਬਚਦਾ ਵਾ?
ਉਹ ਚੱਲ ਜਿਹੜੇ ਕੰਮ ਬੰਦਿਆਂ ਦੇ ਫਿਰ ਵੀ ਬੰਦਿਆਂ ਹੀ ਕਰਨੇ ਆ ਨਾ।
ਉਹ ਬੰਦੇ ਨੇ
ਹੁਣ ਮੈਂ ਕਿਹਾ ਚੱਲ ਐਰਕਾਂ ਸਬਜ਼ੀ ਸੁਬਜੀ ਲਾਉਨੇ ਆ, ਚੱਲ ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੁੰਦੀ। ਓਦਾਂ ਵੀ ਤੇ ਮੁੱਲ ਲੈਂਦੀਆਂ ਰਹਿੰਦੀਆਂ ਵਾ, ਨਾਲੇ ਉਹ ਚ ਦਵਾਈਆਂ ਪਈਆਂ ਹੁੰਦੀਆਂ।
ਆਹੋ, ਇਹ ਤੇ ਗੱਲ ਹੈ ਹੀ ਆ।
ਤੇ ਆਹ ਦੇਸੀ ਰੂੜੀ ਪਾ ਕੇ ਮੈਂ ਲਾਈ ਸੀ।
ਚੱਲ ਚੰਗਾ ਵਾ, ਕਰੀ ਜਾ ਮਾੜਾ ਮੋਟਾ ਜਿੰਨਾ ਹੁੰਦਾ, ਨਾ ਹੋਊਗਾ ਤੇ ਫਿਰ ਵੇਖੀ ਜਾਊਗੀ।
ਉਹ ਨਹੀਂ।
ਜੇ ਨਾ ਉਹ ਤੇ ਮੇਰੇ ਵਾਂਗੂ ਤੂੰ ਵੀ ਕਿਤੇ ਠੇਕੇ ਤੇ ਦੇ ਛੱਡੀਂ ਕਿ ਆਹ ਕੀ ਕਰਨਾ।
ਕੋਈ ਗੱਲ ਨਹੀਂ, ਜਦ ਦੇਣੀ ਪਊ ਫਿਰ ਵੇਖ ਲਾਂਗੇ, ਠੇਕੇ ਤੇ ਕਾਹਦੇ ਲਈ ਦੇਣੀ ਆ, ਨਾਲੇ ਅਜੇ ਆਪਣੇ ਹੱਡ ਪੈਰ ਚੱਲਦੇ ਆ।
ਓਏ ਆਹ ਤੇ ਬਾਕੀ ਇੱਕ ਮਿੰਟ, ਤੂੰ ਵੀ ਕਿਤੇ ਪਿੰਡ ਪੁੰਡ ਤੁਰ ਫਿਰ ਆਇਆ ਕਰ ਕਿ ਤੂੰ ਇੱਥੇ ਹੁਣ ਬੱਝਾ ਇਹਨਾਂ ਨਾਲ ਘਰ ਦੇ।
ਉਹ ਤਾਇਆ, ਇੰਨਾ ਤੇ ਮੈਨੂੰ ਨਹੀਂ ਫਿਕਰ ਪਿੰਡ ਦਾ ਜਿੰਨਾ ਤੁਹਾਨੂੰ ਆ।
ਨਹੀਂ, ਮੈਨੂੰ ਇਹ ਤੇ ਗੱਲ ਹੈ ਹੀ ਆ, ਪਰ ਫਿਰ ਵੀ ਪਿੱਛੇ ਵੀ ਮਾਂ ਨੂੰ ਵੇਖਣਾ ਪੈਣਾ ਆਗੇ।
ਉਹ ਜਦੋਂ ਪਿੰਡ ਬਣਾ ਹੀ ਘਰ ਹੀ ਇਹ ਬਣਾ ਲਿਆ ਵਾ ਤੇ ਫਿਰ ਪਿੰਡ ਦਾ ਉਧਰ ਦਾ ਕੀ ਤੇ ਇੱਧਰ ਦਾ ਕੀ।
ਬੱਝੇ ਰਹਿਣਾ ਵਾ। ਨਹੀਂ, ਕਦੀ ਕਦੀ ਗੇੜਾ ਮਾਰ ਆਇਆ ਕਿ ਮੈਂ ਤੈਨੂੰ ਇਹ ਤਾਂ ਨਹੀਂ ਆਂਹਦਾ ਵੀ ਤੂੰ ਪੱਕਾ ਹੀ ਉੱਥੇ ਚੱਲ ਜਾ। ਤੂੰ ਗੁੱਸਾ ਕਰਕੇ ਬਹਿ ਗਿਆ ਮੇਰੀ ਗੱਲ ਦਾ।
ਉਹ ਨਹੀਂ ਨਹੀਂ, ਗੁੱਸਾ ਤਾਂ ਨਹੀਂ ਮੈਂ ਕਰਦਾ।
ਹਾਂ।
ਓਦਾਂ ਮੈਂ ਕਿਹਾ ਵੀ ਜਦੋਂ ਘਰ ਹੀ ਆਇਆ ਵਾ, ਫਿਰ ਤੁਹਾਨੂੰ ਪਤਾ ਅੱਜ ਕੱਲ ਨਿਕਲਿਆ ਤੇ ਜਾਂਦਾ ਨਹੀਂ ਕੰਮ ਧੰਦੇ।
ਮੈਨੂੰ ਵੀ ਪਤਾ ਵਾ ਹੁਣ ਤੂੰ ਆਇਆ ਵਾ ਤੇ ਇੱਥੇ ਹੀ ਰਹਿਣਾ ਵਾ, ਪਰ ਮੈਂ ਤੇ ਤੈਨੂੰ ਓਦਾਂ ਗੱਲ ਕੀਤੀ ਆ।
ਉਹ ਹੁਣ ਮੇਰੇ ਵਾਸਤੇ ਵਾਂਢਾ ਵਾ, ਕਿਤੇ ਜੀ ਕਰੂ ਜਾਵਾਂਗੇ, ਨਹੀਂ ਤੇ ਨਹੀਂ ਸਹੀ। ਉੱਥੇ ਹੈਗੀ ਆ ਵੱਡੀ, ਹੁਣ ਚੱਲ ਚਾਰ ਦਿਨ ਆਈ ਆ ਤੇ ਇਹਨੇ ਚੱਲ ਜਾਣਾ ਮੰਮੀ ਲਾਗੇ, ਕੋਈ ਗੱਲ ਨਹੀਂ, ਹੁਣ ਨਹੀਂ ਟੈਨਸ਼ਨ ਮੈਨੂੰ ਐਡੀ।
ਆਹੋ, ਚੱਲ ਵੇਖ ਲੈ ਜਿੱਦਾਂ ਵੀ ਫਿਰ ਭਰਾ।
ਕੋਈ ਗੱਲ ਨਹੀਂ।
ਹੈਂ?
ਆਹੋ, ਤੁਸੀਂ ਵੇਖੋ, ਸਾਬੀ ਸੁਬੀ ਪੀਂਦਾ ਕਿ ਨਹੀਂ ਅਜੇ?
ਪੀਣ ਨਾ ਪੀਣ ਮੈਨੂੰ ਕੀ, ਅਸੀਂ ਲੈਣਾ ਵਾ ਕੁਛ ਉਹਨਾਂ ਕੋ? ਉਹ ਤਾਂ ਮੈਨੂੰ ਰੋਟੀ ਨਹੀਂ ਕਦੇ ਪੁੱਛਦੇ, ਸਾਨੂੰ ਕਦੇ ਇਹ ਨਹੀਂ ਆਖਿਆ ਵੀ ਤੁਸੀਂ ਜੇ ਨਹੀਂ ਕੁਛ ਬਣਾਇਆ ਤੇ ਆ ਸਬਜ਼ੀ ਲੈ ਲਓ ਮਾਸਾ। ਆਪ ਵੇਖ ਪਨੀਰ ਬਣਾਉਂਦੇ, ਕਦੀ ਕੁਛ ਬਣਾਉਂਦੇ ਆ, ਤੇ ਸਾਨੂੰ ਨਹੀਂ ਕਦੀ ਲਾਗੇ ਪੁੱਛਿਆ ਹੁਣ।
ਉਹ ਤਾਂ ਇਦਾਂ ਹੀ ਆ।
ਇਹ ਸਮਾਂ ਕਿੱਦਾਂ ਦਾ ਆ ਗਿਆ ਸੋਨੂੰ ਮੈਨੂੰ।
ਇਹ ਸਮਾਂ ਇਦਾਂ ਦਾ ਹੀ ਆ, ਜਿਨ੍ਹਾਂ ਲਈ ਠੱਗੀਆਂ ਮਾਰੀ ਦੀਆਂ ਨਾ, ਉਹ ਨਹੀਂ ਪੁੱਛਦੇ ਹੁੰਦੇ। ਅੱਜ ਕੱਲ ਧੀਆਂ ਪੁੱਤਾਂ ਲਈ ਤੇ ਸਾਰਾ ਕੁਝ ਲੋਕੀ ਕਰਦੇ ਆ, ਤੇ ਮਗਰੋਂ ਰੋਟੀ ਨੂੰ ਵੀ ਤਰਸਦੇ ਆ।
ਠੱਗੀ ਠੁੱਗੀ ਤੇ ਮੈਂ ਕਿਸੇ ਨੂੰ ਮਾਰੀ ਨਹੀਂ, ਐਵੇਂ ਜਾਣ ਕੇ ਤਵੇ 'ਚ ਲਾਈ ਜਾਂਦਾ ਮੇਰੇ ਤੇ।
ਆਇਆ ਵੱਡਾ ਮੈਨੂੰ ਸਮਝਾਉਣ।
ਡਿਆ ਹੀ ਸੁਣਾਉਣ।
ਆਪ ਨੂੰ ਰੋਟੀ ਨਹੀਂ ਪੁੱਛਦੇ, ਇੱਥੇ ਮੈਨੂੰ ਦੱਸਣ ਡਿਆ ਪੈਲੀ ਠੇਕੇ ਤੇ ਦੇ। ਪਹਿਲਾਂ ਉਹਨਾਂ ਨੂੰ ਤੇ ਸਮਝਾ ਲਾ ਜਾ ਕੇ, ਗੱਲਾਂ ਮਾਰਦਾ ਫਿਰਦਾ।